ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤਿੰਨ ਚੌਹਾਂ ਦਿਨਾਂ ਬਾਅਦ ਅੱਜ ਆਪਾਂ ਬਲੌਗ ਆਪਣਾ ਸ਼ੁਰੂ ਕਰਨ ਲੱਗੇ ਆ, ਕਿਉਂਕਿ ਥੋੜੀ ਐਮਰਜੈਂਸੀ ਦਾ ਕਰਕੇ ਘਰੋਂ ਬਿਮਾਰ ਸੀ ਤੇ ਜਲੰਧਰ ਜਾਣਾ ਪਿਆ। ਉੱਥੇ ਅੱਜ ਛੇ ਪੰਜ ਛੇ ਦਿਨ ਹੋ ਗਏ, ਚਾਰ ਪੰਜ ਕੁ ਦਿਨ ਹੋ ਗਏ ਉੱਥੇ ਰਹਿਣਾ ਪਿਆ ਤੇ ਅੱਜ ਛੁੱਟੀ ਮਿਲੀ ਤੇ ਆਏ ਆ। ਸਾਰੇ ਵੀਰਾਂ ਦਾ ਬਹੁਤ ਧੰਨਵਾਦ ਜਿਹੜੇ ਵੀਰ ਮੈਸੇਜ ਕਰਦੇ ਆ ਵੀ ਵੀਰ ਬਲੌਗ ਨਹੀਂ ਆਏ, ਤਾਂ ਕਰਕੇ। ਤੇ ਅੱਜ ਸ਼ੁਰੂ ਕਰਦੇ ਆ। ਪਿੰਡ ਅਜੇ ਪਹੁੰਚੇ ਹੀ ਆ ਤੇ ਨਾਲ ਹੀ ਬਲੌਗ ਸ਼ੁਰੂ ਕਰ ਦੇਣ ਲੱਗੇ ਆਪਾਂ। ਤੇ ਅੱਜ ਖਾਦ ਪਾਉਣ ਦੀ ਤਿਆਰੀ ਕਰਨਾ ਪੰਜ ਸੌ ਪਝੱਤਰ ਦੀ। ਟਾਇਰ ਇਹਨੂੰ ਪਾਤੇ ਆ। ਹੁਣ ਦੋਵੇਂ ਟਰੈਕਟਰ ਖਾਦ ਗਾੜੀ ਗਾੜੀ ਕਣਕ ਨੂੰ ਪਾਵਾਂਗੇ, ਕਿਉਂਕਿ ਮੁੜ ਕੇ ਨਾ ਪਾਣੀ ਦੇ ਗਾੜੀ ਪਾਈਏ ਤੇ ਫਿਰ ਬਾਅਦ ਪਾਈਏ ਤੇ ਫਿਰ ਥੋੜੀ ਨਾ ਕਣਕ ਪਟੀਂਦੀ ਜ਼ਿਆਦੀ ਆ। ਇਸ ਕਰਕੇ ਹੁਣ ਪਹਿਲਾਂ ਖਾਦ ਪਾਈ ਜਾਵਾਂ ਗਾੜੀ ਗਾੜੀ, ਮੁੜ ਕੇ ਮਗਰ ਮਗਰ ਕਣਕ ਭਰੀ ਜਾਵਾਂਗੇ। ਟਾਇਰ ਬਦਲਦੇ ਆ, ਨਟ ਸਾਂਭਤੇ ਜੇ ਇਹਦੇ? ਆਹ ਨਟ ਸਾਂਭ ਦੋ। ਤੇ ਹੁਣ ਮਸ਼ੀਨ ਨੂੰ ਗਰੀਸ ਮਾਰ ਕੇ ਮਸ਼ੀਨ ਨੂੰ ਛੱਬੇ ਕੀ ਨਾ ਇਹਦੇ ਆਪਾਂ ਪੱਲੀਆਂ ਬੰਨਣੀਆਂ ਯਾਰ ਇੱਥੇ ਅਗਲੇ ਬੰਨੇ ਹੁਣੇ ਹੀ ਭਲਾ ਬੰਨਦੇ।
ਬੰਦ ਨਾ।
ਇਹ ਜਿਹੜੀ ਖਾਦ ਗਾਂਹ ਨੂੰ ਸੁੱਟਦੀ ਨਾ, ਟਰੈਕਟਰ ਦੇ ਉੱਤੇ ਖਾਦ ਨਾ ਪਵੇ।
ਇੱਥੇ ਲਾ ਦੇ।
ਆਹੋ, ਟਰੈਕਟਰ ਤੇ ਹੀ ਬੰਨਣੀ, ਇੱਥੇ ਬੰਨਣੀ, ਸਾਰੇ ਬੰਨਣੀਆਂ ਥੱਲੇ ਤੱਕ, ਥੱਲੇ ਬੰਨੇ।
ਬੰਦ ਨੇ। ਇੱਥੇ ਤੱਕ ਬੰਦ ਨੇ, ਇੱਥੋਂ ਲੈ ਕੇ ਥੱਲੇ ਤੱਕ ਬੰਦ।
ਆਹੋ, ਜਾਂ ਉਹ ਟਰੈਕਟਰ ਤੇ ਬੰਨ੍ਹ ਦਈਏ, ਬੰਨਣੀ ਜ਼ਰੂਰ ਆ ਆਵੇ ਇਹਨਾਂ ਨੂੰ ਪਤਾ ਲੱਗ।
ਟਰੈਕਟਰ ਤੇ ਬੰਦ ਕਦੇ ਇਹ ਤਾਂ ਇੱਧਰੋਂ ਪੈਂਦੀ ਰਹੂ ਖਾਦ। ਟਰੈਕਟਰ ਤੇ ਬੰਦ, ਟਰੈਕਟਰ ਤੇ ਬੰਦ।
ਹਾਂ, ਟਰੈਕਟਰ ਤੇ ਬੰਨ੍ਹਦੇ ਆ, ਟਰੈਕਟਰ ਦੇ ਅੰਦਰ ਜਿਹੜੀ ਖਾਦ ਜਾਵੇ ਹੀ ਨਾ ਮਾਸਾ ਵੀ ਯਾਰ।
ਆ ਕਿਹਦੀ ਟਰੈਕਟਰ?
ਕੋਈ ਨਹੀਂ, ਪੁਰਾਣੀ ਆ ਇਹ।
ਮਾਰਦੇ ਹੌਲੀ ਮਾਰ।
ਤੇ ਹੁਣ ਮਸ਼ੀਨ ਨੂੰ ਗਰੀਸ ਗਰੂ ਮਾਰ ਕੇ ਤੋਰਦੇ ਆ। ਅੱਜ ਬੜੇ ਦਿਨਾਂ ਬਾਅਦ ਸ਼ੈੱਡ 'ਚ ਆਏ। ਉੱਥੇ ਰਹਿ ਰਹਿ ਕੇ ਤੇ ਬੋਰ ਹੀ ਹੋ ਗਏ ਯਾਰ। ਆਪਦੇ ਕੰਮਾਂ ਤੇ ਕਾਜਾਂ ਤੇ ਜਿਹੜੀ ਮੌਜ ਆ, ਉਹਦੇ ਨਾਲ ਦਾ ਨਜ਼ਾਰਾ ਕੋਈ ਵੀ ਨਹੀਂ। ਤੇ ਅੱਜ ਵੀ ਇਹਨੇ ਸਬਜ਼ੀ ਭਾਜੀ ਵਾਲੀ ਗੇੜਾ ਮਾਰਦੇ ਆ, ਖਾਦ ਪਾਉਣੀ ਕਰਦੇ ਸ਼ੁਰੂ, ਫੇਰ ਕਰਾਂਗੇ ਕੋਈ ਹੋਰ ਕੰਮ ਕਾਜ ਦਿਖਾਵਾਂਗੇ। ਨਾਲੇ ਸਾਧਨ ਧੋਣ ਵਾਲੇ ਸਾਰੇ ਇਹ ਵੀ ਧੋ ਧਾ ਕੇ ਲਾਉਣੇ ਆ ਦਿਹਾੜੀ ਇਹਨਾਂ ਤੇ ਵੀ। ਆ ਗਈ ਆਪਣੀ ਸਬਜ਼ੀ ਭਾਜੀ। ਵਾਹਿਗੁਰੂ ਕਿਰਪਾ ਰੱਖੇ।
ਇੱਕ ਵੀਰ ਨੇ ਪੁੱਛਿਆ ਸੀ ਗਾਜਰਾਂ ਦੀ ਦੂਜਾ ਮੇਰਾ ਠਾਂ ਨੂੰ ਗਰੋਥ ਤੇ ਛੇਤੀ ਕਿਹੜੀ ਚੀਜ਼ ਪਾਈਏ। ਉਹਨੂੰ ਵੀਰ ਨੂੰ ਉਹਨੇ ਪਟਾਸ ਜਿਹੜੀ ਆ ਨਾ, ਕਹਿੰਦੇ ਪਟਾਸ ਬਹੁਤ ਅਸਰ ਕਰਦੀ ਆ। ਇਸ ਕਰਕੇ ਆਲੂਆਂ ਨੂੰ ਪਟਾਸ ਪਾਓ, ਸਪਰੇਅ ਕਰੋ, ਜਿਹਦੇ ਨਾਲ ਠਾਂ ਨੂੰ ਇਹਦੀ ਗਰੋਥ ਵਧੇ, ਸੇਜਾ ਜਿਹੜਾ ਘਟ ਜੇ। ਲਸਣ ਨੂੰ ਗੋਡੀ ਵੱਜ ਗਈ ਆ। ਸਬਜ਼ੀ ਵਧੀਆ, ਕਿਰਪਾ ਮਾਲਕ ਦੀ। ਜੇ ਰਿਪੇਅਰ ਪੂਰ ਦਾ ਕੰਮ ਜੰਗੀ ਪੱਧਰ ਤੇ ਚੱਲਣ ਡਿਆ। ਕੌਣ ਕੌਣ ਗਿਆ ਬਾਹਰ?
ਬਾਹਰ ਸਾਰੇ ਹੀ ਆ, ਪਾਰ ਰਹਿੰਦੇ ਪਾਰ।
ਹੈ
ਬਸ ਮੈਂ ਹੀ ਕੱਲ ਆਇਆ।
ਤੂੰ ਹੀ ਇਕੱਲਾ ਆਇਆ?
ਉਧਰ
ਟਰੈਕਟਰ ਸੈਲਰ ਤੇ ਲਿਜਾ ਕੇ ਨਾ ਸਕੰਜਾ ਜਿਹਾ ਬੈਟਰੀ ਵਾਲਾ ਬਣਾ ਹੀ ਲਈਏ ਫਿਰ।
ਤੇ ਇੱਥੇ ਬਣਾ ਲਈ ਨੇ, ਲਿਆਓ ਤਾਰਾਂ ਦੇ।
ਹਾਂ, ਲੀਡਾਂ ਨਰਵੈਲ ਕੋ ਲੈ ਆਈਏ ਜਾਂ ਮੁੰਡੇ ਕੋ ਲੀਡਾਂ ਲੈ ਆਈਏ ਯਾਰ, ਬਣਾਈਏ
ਇੱਥੇ ਬਣਾ ਲਈ ਨੇ, ਲਿਆਓ। ਲੀਡਾਂ ਉਹਦੇ ਕੋਲ ਫੜ ਲਿਆ, ਉਹਦੇ ਤੋਂ ਮੈਂ ਬਣਾ ਦਿੰਦਾ।
ਬਣਾਈਏ ਯਾਰ।
ਦੋ ਮਿੰਟ ਲੱਗਣੇ
ਉਹ ਕਾਲਾ ਸ਼ੀਸ਼ਾ ਉਹਦੇ ਸੱਤਾਂ ਕਿਹੜਾ ਲੀਡਾਂ ਦੇ।
ਤੈਨੂੰ। ਤੂੰ ਆਪ ਜਾ, ਤੈਨੂੰ ਦੇਣੀਆਂ ਨੇ।
ਮੈਂ ਮੈਨੂੰ ਫੋਨ ਲਾ ਦਾਂ।
ਅੱਜ ਰਿਪੇਅਰ ਪੂਰ ਕਰਨ ਡਏ। ਖੁੱਲ ਗਈ ਕਿ ਨਹੀਂ?
ਲੈ ਇਹਨੂੰ ਸਿੱਧਾ ਕਰਦਾ।
ਉਰੇ ਲਿਆ ਯਾਰ, ਇਹਨੂੰ ਸਿੱਧਾ ਕਰੀਏ।
ਬਣਾਈਏ ਯਾਰ ਬੈਟਰੀ ਵਾਲਾ ਆਪਾਂ ਆਰਡੀ ਆ।
ਲਿਆ ਥੋੜੀ ਜਾ।
ਜੁੱਦ ਪੂਰੇ ਲੱਗਣ, ਬੈਟਰੀ ਵਾਲਾ ਉਹੋ ਹੀ ਗਾੜੀ ਫਿੱਟ ਕਰ ਦੇਣਾ ਆਪਾਂ, ਉੱਥੇ ਕੀ ਆ।
ਉਹ ਨਹੀਂ, ਤੇ ਮੈਂ ਦੱਸਦਾ ਗਾੜੀ ਨਹੀਂ ਫਿੱਟ ਕਰਨਾ, ਮੁੜ ਕੇ ਉਹ ਆਪਾਂ ਡੰਡ ਲਾ ਲੈਨੇ ਉਹਦੇ ਤਾਂ। ਅਸੀਂ ਅੱਗੇ ਵੇਖਿਆ ਬੰਪਰ ਤੇ ਗਾੜੀ ਨਾ ਆਰਸੀ ਜਿਹਨਾਂ ਖਾ ਟੰਗਿਆ ਕਰਦੀ ਦੋ। ਹੈਲੋ ਹੈਲੋ, ਉਹ ਲੱਭੇ।
ਹੁਣ ਆਪਣਾ ਵੀਰ ਹਰਜੀਤ ਸਿੰਘ ਆਇਆ ਵਾ ਆਪਣੇ ਫਾਰਮ ਤੇ, ਤੇ ਇਹ ਹੋ ਗਿਆ ਜੱਟ ਵਿਹਲਾ ਆਲੂ ਉਲੂ ਲਾ ਕੇ, ਤੇ
ਆਹੋ, ਐ ਪੱਕਾ ਵੇਲਾ ਹੀ ਹੁਣ।
ਹੁਣ ਗੇੜੀਆਂ ਛੇੜੀਆਂ ਤੇ ਅੱਜ ਚਾਵਾਂ ਸ਼ਾਵਾਂ ਛਕਦੇ। ਇੱਕ ਅਸੀਂ ਹੁਣ ਬੈਟਰੀ ਬਕਸਾ ਫਿੱਟ ਕਰਨਾ ਕਰਕੇ ਟਰੈਕਟਰ ਚਾਲੂ ਕਰਨਾ। ਸਵੇਰੇ ਤੜਕੇ ਤੋਂ ਡੈ ਬਣਾ। ਚਾਹ ਪੀਂਦੇ ਕਿ ਰੋਟੀ ਖਾਂਦਿਆਂ?
ਇਹ ਰੋਟੀ
ਰੋਟੀ ਖਾਂਦਿਆਂ
ਹੈਂ
ਤਾਂ ਹੀ ਪੰਗਾ ਲਿਆ ਵੀ ਉਦਾਂ ਬੰਦਿਆਂ ਦੇ ਨਾਲ ਤੜਕੇ ਨਿਕਲਣਾ ਪੈਂਦਾ। ਹੁਣ ਸਾਡਾ ਇਹ ਸਿਸਟਮ ਹੀ ਰੋਟੀ ਖਾਂਦਿਆਂ ਲੱਗ ਪੈਣਾ, ਨੌ ਵਜੇ ਉਦੋਂ ਹੀ ਵੇਲਣਾ ਲੱਗ ਪੈਣਾ ਵਾ।
ਨੌ ਵਜੇ ਲੱਗਣਾ ਰੋਟੀ ਖਾਂਦਿਆਂ।
ਤੇ ਚਾਹ ਪੀ ਕੇ ਹੁਣ ਲੱਗਦੇ ਆ, ਫਿਰ ਬਣਾ ਕੇ ਬਕਸਾ ਤਿਆਰ ਕਰ ਦੇਣੇ, ਤੇਲ ਤੂਲ ਪਾ ਕੇ ਡੱਕ ਦੇਣਾ, ਸਵੇਰੇ ਵੇਲਣਾ ਲੱਗ ਪਾਂਗੇ।
ਹੈਲੋ, ਹਾਂ ਬਾਜੀ, ਕਿੱਥੇ ਆ ਗਿਆ?
ਤੇ ਹੋਰ ਜੀ ਸਿਆ, ਤੂੰ ਸੁਣਾ, ਤੇਰੇ ਆਲੂ ਉਲੂ ਕਿੱਦਾਂ?
ਠੀਕ ਹੈ, ਵਧੀਆ ਵੀਰ ਜੀ, ਸਭ ਵਧੀਆ, ਕਾਰੋਬਾਰ ਵਧੀਆ।
ਚੱਲ ਵਧੀਆ। ਕਿੰਨਾ ਲਾਤਾ ਐਤਕੀ?
ਇੱਕ ਸੌ ਤੀਹ ਕਿੱਲੇ ਆ ਵੀਰ।
ਆਲੂ ਲਾਤੇ ਆ ਵੀਰ ਨੇ। ਤੇ ਇਹਨਾਂ ਦਾ ਜ਼ਿਆਦਾ ਕੰਮ ਆਲੂਆਂ ਦਾ ਹੀ ਆ। ਕਣਕ ਹਿਸਾਬ ਦੀ ਖਾਣ ਜੋਗੀ ਬੀਜਦੇ ਆ, ਤੂੜੀ ਤਾਂਦੇ ਜੋਗੀ, ਬਾਕੀ ਜ਼ਿਆਦਾ ਆਲੂਆਂ ਦਾ। ਚੱਲ ਦਿਖਾ ਦੇ ਆਪਣਾ ਟਰੈਕਟਰ ਵੀ ਹੁਣ।
ਚੱਲ ਬੰਦਾ ਟ੍ਰੇਨਡ ਹੋਵੇ ਨਾ ਮੇਰੇ ਨਾਲ। ਬੈਟਰੀ ਬਕਸੇ ਬਣਾਉਣ ਦਾ ਕੰਮ ਚੱਲਣ ਡਿਆ ਵਾ, ਕਿਉਂਕਿ ਜੇ ਬੰਦਾ ਆਪ ਕੰਮ ਸਿੱਖਿਆ ਹੋਵੇ ਤੇ ਫੇਰ ਹੀ ਜਾਚਾਂ ਆਉਂਦੀਆਂ ਵਾ। ਤੇ ਵੀਰ ਹਰਜੀਤ ਤੋਂ ਸਾਡੀ ਪੂਰੀ ਹੈਲਪ ਕਰਨ ਡਿਆ। ਨਹੀਂ ਨਹੀਂ, ਕੱਸ ਦੇਣਾ ਆਪਾਂ। ਆ ਗਈ ਆ, ਰੱਖ ਲਈ ਆ।
ਰਾਹੀ ਔਖਾ ਥੋੜਾ ਜਿਹਾ।
ਹੁਣ ਕੰਮ ਚੱਲਣ ਡਿਆ, ਬੈਟਰੀ ਬਣਾਤੀ ਆ।
ਹਾਂ,
ਬੈਟਰੀ ਬਕਸਾ ਰੱਖਣ ਨੂੰ ਥੋੜੀ ਦਿੱਕਤ ਆਉਂਦੀ।
ਉਹ ਤਵਾ ਤੁਹਾਡੇ ਮੈਨੂੰ ਠਿੱਪੀਆਂ ਜਿਹੀਆਂ ਨਾਲ ਨਹੀਂ ਸਾਫ਼ ਤਵਾ ਸੀ ਨਾ ਤੁਹਾਡੇ, ਜਿੱਦਾਂ ਆਪਣੀ ਮਸ਼ੀਨ ਤੇ।
ਸਾਫ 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 ਹਾਂ।
ਮਿਸਤਰੀ ਦੂਰੋਂ ਦੂਰੋਂ ਆਏ ਆ, ਸਾਰੀਆਂ ਫਰਮਾਂ ਦੇ ਇਕੱਠੇ ਹੋ ਗਏ ਅੱਜ ਬਕ- ਬਕਸਾ ਬਣਾਉਣ ਦੇ।
ਸਾਡੀ ਭੂਆ ਦੀ ਕੁੱਤੀ ਆ
ਸਾਰੀਆਂ ਫਰਮਾਂ ਦੇ ਇਕੱਠੇ ਹੋ ਗਏ
ਧਾਲੀਵਾਲ ਫਰਮ।
ਤੇ ਕੰਮ ਖਿੱਚਿਆ।
ਇਹ ਆਇਆ ਸਾਡੀ ਭੂਆ ਦਾ ਮੁੰਡਾ ਸਾਡਾ ਪਤਾ ਲੈਣ ਤੇ ਅਸੀਂ ਰਾੜ ਪਵਾ।
ਅਸੀਂ ਇਹਦੇ ਤੋਂ ਬਕਸੇ ਬਣਾਉਣ ਡਏ, ਇਹਦੇ ਨਾਲ ਕੰਮ ਲੈ ਲਈਦਾ, ਕੰਮ ਲੈਣਾ ਆਉਂਦਾ ਸਾਨੂੰ ਵੀ। ਅਸੀਂ ਆ ਸਾਡੇ ਤੋਂ ਸੈੱਟ ਜਿਹਾ ਨਹੀਂ ਆਉਂਦਾ ਤੇ ਉਹਨੂੰ ਫੜਾ ਰਾੜ ਆ, ਵੀਰ ਜੀ ਲਾਇਓ। ਰਾਤ ਨੂੰ ਭਲਾ ਵੀਰ ਮੁੜ ਕੇ ਪੱਤੀਆਂ ਮਿਲਾਉਂਦਾ ਫਿਰ। ਬਣ ਗਿਆ ਜੁਗਾੜ ਵਧੀਆ ਤੇ
ਉਹ ਐਵੇਂ ਮਰਗਾਟਾਂ ਤੁੰਨੇ ਜਾਂਦੇ ਹੁੰਦੇ, ਅੱਧੇ ਹੱਥ ਚਲਾ ਲੈਂਦੇ ਹੁੰਦੇ, ਰਮਾਨ ਨਾਲ ਰੱਖੋ ਤੇ ਲਾਓ ਲੀਡਾਂ ਤੇ ਚੁੱਕੋ ਜੀ ਫੇਰ ਭਾਵੇਂ।
ਪੱਕੀ ਪਈ ਰਹਿਣੀ ਹੁਣ ਤੇ।
ਛੈਣੀ ਮਾਰ ਓਏ।
ਹੁਣ ਉਹ ਨਾ ਕਵਾੜ ਕਿਉਂ ਦੇ ਦੇਣਾ, ਆਪਣੇ ਨੂੰ ਕੋਈ ਪਤਾ ਕਦੋਂ ਲਾ ਦੇਣੀ ਆ।
ਇਹ ਤਾਂ ਇੱਥੇ ਜੋ ਸਿੱਧੀ ਲਾ ਦਈਏ ਬਿਲਡਿੰਗ।